ਮੋਹਾਲੀ ਫੇਜ਼ 6 ਵਿਖੇ ਸ਼੍ਰੀ ਦੁਰਗਾ ਮਾਤਾ ਮੰਦਿਰ ਵਿੱਚ ਚੱਲ ਰਹੀ Shrimad Bhagwat Katha ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਉਤਸਵ ਬੜੇ ਹੀ ਧੂਮਧਾਮ ਦੇ ਨਾਲ ਮਨਾਇਆ ਗਿਆ। ਇਸ ਮੌਕੇ ਪ੍ਰੋਗਰਾਮ ਦੇ ਵਿੱਚ ਮੋਹਾਲੀ ਦੇ ਮੌਜੂਦਾ ਭਾਜਪਾ ਜ਼ਿਲ੍ਹਾ ਪ੍ਰਧਾਨ SanjivVashisht, ਮੰਡਲ ਪ੍ਰਧਾਨ ਰਮਨ ਸੈਲੀ ਤੋਂ ਇਲਾਵਾ ਅਲੱਗ-ਅਲੱਗ ਮੰਦਰ ਕਮੇਟੀਆਂ ਦੇ ਅਹੁਦੇਦਾਰਾਂ ਨੇ ਸ਼ਿਰਕਤ ਕੀਤੀ। ਇਸ ਮੌਕੇ ਸ਼੍ਰੀ ਕ੍ਰਿਸ਼ਨ ਦਾ ਜਨਮ ਉਤਸਵ ਦੀ ਝਾਂਕੀ ਕੱਢੀ ਗਈ ਅਤੇ ਭਜਨ ਗਾਇਕਾਂ ਨੇ ਇੱਕ ਤੋਂ ਵੱਧ ਕੇ ਇੱਕ ਭਜਨ ਸੁਣਾ ਕੇ ਸ਼ਰਧਾਲੂਆਂ ਨੂੰ ਭਗਤੀ ਦੀ ਗੰਗਾ ਦੇ ਵਿੱਚ ਡੁਬੋ ਦਿੱਤਾ ਅਤੇ ਹਰ ਕੋਈ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਉਤਸਵ ਦੇ ਵਿੱਚ ਮਸਤ ਦਿਖਾਈ ਦਿੱਤਾ।
नंद के आनंद भयो जय कन्हैया लाल की।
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 हाथी दीनी घोड़ा दीनी और दीनी पालकी।
हाथी दीनी घोड़ा दीनी और दीनी पालकी।
नंद के आनंद भयो जय कन्हैया लाल की।
नंद के आनंद भयो जय कन्हैया लाल की।
हाथी दीनी घोड़ा दीनी और दीनी पालकी।
हाथी दीनी घोड़ा दीनी
जय यशोदा लाल की।
जय कन्हैया लाल की। जय यशोदा लाल की।
नंद के आनंद भयो जय कन्हैया लाल की।
नंद के आनंद भयो जय कन्हैया लाल की।
जय कन्हैया लाल की।
नंद के आनंद भयो जय कन्हैया लाल की।
हाथी दीनी घोड़ा दीनी और दीनी पालकी।
हाथी दीनी घोड़ा दीनी और दीनी पालकी।
जय यशोदा लाल की, जय हो नंद लाल की, जय हो
यशोदा लाल की, जय हो नंद लाल की।
नंद के आनंद भयो जय कन्हैया लाल की। नंद के आनंद भयो जय कन्हैया लाल की। हाथी दीनी घोड़ा दीनी और दीनी पालकी।
हाथी दीनी घोड़ा दीनी और दीनी पालकी। जय हो। तालियों के साथ सेवा है भगवान के चरणों में।
जय कन्हैया लाल की। हाथ दीने गौर दीने मार दीने बोल वृंदावन हरिलाल की। जय कन्हैया लाल की, जय कन्हैया लाल की, जय यशोदा लाल की, जय कन्हैया लाल की, जय यशोदा लाल की। नंद के आनंद भयो जय कन्हैया लाल, नंद के आनंद भयो जय कन्हैया लाल की। जय हो, भगवान का जन्म हुआ है, नाचो।
ਜਦੋਂ ਇੱਕ 2 ਸਾਲ ਦਾ ਬੱਚਾ ਆਪਣੀ ਮਾਂ ਨੂੰ ਦੇਖਦਾ ਹੈ, ਉਹਦੇ ਚਿਹਰੇ ਤੇ ਖੁਸ਼ੀ ਹੁੰਦੀ ਹੈ ਔਰ ਆਪਣੇ ਦੋਨੋਂ ਹੱਥ ਆਪਣੀ ਮਾਂ ਵੱਲ ਖੜੇ ਕਰਦਾ ਹੈ। ਆਪਣੀ ਮਾਂ ਨੂੰ ਬੜੇ ਚਾਅ ਨਾਲ ਕਹਿੰਦਾ ਕਿ ਮਾਂ ਮੇਰੀਏ, ਮੈਨੂੰ ਆਪਣੀ ਗੋਦੀ 'ਚ ਚੱਕ ਲੈ। ਆਪਾਂ ਆਪਣੇ ਇਸ਼ਟ ਦਾ ਜੈਘੋਸ਼ ਲਾਉਂਦੇ ਆ, ਉਨੀ ਖੁਸ਼ੀ ਹੋਣੀ ਚਾਹੀਦੀ ਹੈ, ਤਾਂ ਹੀ ਪਰਮਾਤਮਾ ਗੱਲ ਸੁਣਦਾ। ਜੇ 10 ਵਾਰੀ ਆਪਣੇ ਇਸ਼ਟ ਦਾ ਜੈਘੋਸ਼ ਲਾਣਾ ਪਵੇ ਤੇ ਇਹ ਨਹੀਂ ਕਿ ਪਹਿਲੀ ਵਾਰ ਪੂਰਾ ਜੋਸ਼ ਤੇ ਦੂਜੀ ਵਾਰ ਢਿੱਲੇ ਪੈ ਜਾਈਏ। ਐਸਾ ਨਹੀਂ ਨਾ ਹੋਣਾ ਚਾਹੀਦਾ। ਜੈਕਾਰਾ ਏ ਵੀਰ ਬਜਰੰਗੀ, भारत माता की, ਵੰਦੇ। ਜਿਹੜੇ ਸਾਥੀ ਮੈਨੂੰ ਜਾਣਦੇ ਨੇ, ਉਹਨਾਂ ਨੂੰ ਪਤਾ ਹੈ ਕਿ ਭਾਰਤ ਮਾਤਾ ਦੀ ਜੈ ਤਾਂ ਕਰਨੀ ਪੈਣੀ ਹੈ, ਕਿਉਂਕਿ ਜੇ ਉਹਦੀ ਜੈ ਨਹੀਂ ਕਰਾਂਗੇ ਤੇ ਇੰਨੇ ਵੱਡੇ ਦਰਬਾਰ ਨਹੀਂ ਲੱਗਣਗੇ। ਪਾਕਿਸਤਾਨ ਦੇ ਵਿੱਚ 1947 ਚ 27% ਹਿੰਦੂ ਸਿੱਖ ਰਹਿ ਗਏ ਸੀ। ਉੱਥੇ ਭਾਰਤ ਮਾਤਾ ਦੀ ਜੈ ਨਹੀਂ ਬੋਲਿਆ ਜਾਂਦਾ। ਅੱਜ 1% ਤੋਂ ਵੀ ਘੱਟ ਨੇ। ਸੋ ਜਿੰਨੀ ਵਾਰ ਆਪਣੇ ਇਸ਼ਟ ਅੱਗੇ ਮੱਥਾ ਟੇਕੀਏ, ਮੈਂ ਇੱਕੋ ਗੱਲ ਕਹਿਣਾ, ਇਸ ਮੰਚ ਤੇ ਆ ਕੇ ਕਿਤੇ ਵੀ ਕੋਈ ਕਥਾ ਚੱਲਦੀ ਹੋਵੇ, ਇੱਕੋ ਗੱਲ ਕਹਿਣਾ, ਸਾਡਾ ਦੇਸ਼ ਤਾਕਤਵਰ ਹੋਏਗਾ ਤੇ ਧਰਮ ਵੀ ਤਾਕਤਵਰ ਹੋਏਗਾ। ਬਿਨਾ ਧਰਮ ਨਾ ਰਾਜ ਚਲੇ ਹੈ, ਬਿਨਾ ਰਾਜ ਸਭ ਦਲੇ ਮਲੇ ਹੈ। ਦੇਸ਼ ਦੇ ਯਸ਼ਸਵੀ ਪ੍ਰਧਾਨ ਮੰਤਰੀ, ਧਰਮ ਪ੍ਰਿਯ ਪ੍ਰਧਾਨ ਮੰਤਰੀ, ਧਰਮ 'ਚ ਆਸਥਾ ਰੱਖਣ ਵਾਲੇ ਪ੍ਰਧਾਨ ਮੰਤਰੀ, ਜਿਸ ਦਿਨ ਪ੍ਰਧਾਨ ਮੰਤਰੀ ਬਣੇ, ਉਸ ਦਿਨ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਵੀ ਖੁੱਲਿਆ ਔਰ 550 ਸਾਲ ਬਾਅਦ ਭਗਵਾਨ ਰਾਮ ਦੇ ਜਨਮ ਸਥਾਨ ਤੇ ਭਵਯ ਰਾਮ ਮੰਦਿਰ ਵੀ ਬਣਿਆ।
ਭਾਗਵਤ ਕਥਾ ਚੱਲ ਰਹੀ ਹੈ, ਮੈਂ ਇੱਕ ਵਾਰ ਜ਼ੋਰਦਾਰ ਤਾੜੀਆਂ ਸਾਡੇ ਆਚਾਰਿਆ ਜੀ ਲਈ। ਮਾਂ ਸਰਸਵਤੀ ਇਹਨਾਂ ਦੇ ਕੰਠ ਵਿੱਚ ਆ ਕੇ ਬਹਿ ਜਾਂਦੀ ਹੈ ਜਦੋਂ ਬੋਲਣਾ ਸ਼ੁਰੂ ਕਰਦੇ ਨੇ। ਔਰ ਲਗਾਤਾਰ ਇਹ ਸਨਾਤਨ ਦਾ ਪ੍ਰਚਾਰ ਕਰ ਰਹੇ ਨੇ। ਪਰਮਾਤਮਾ ਇਹਨਾਂ ਨੂੰ ਹੋਰ ਸ਼ਕਤੀ ਦੇਵੇ ਤਾਂ ਕਿ ਇਹ ਸਨਾਤਨ ਨੂੰ ਹੋਰ ਤਾਕਤਵਰ ਕਰ ਸਕਣ। ਜੇ ਸਨਾਤਨ ਤਾਕਤਵਰ ਹੋਏਗਾ ਤੇ ਸਾਡੇ ਬੱਚੇ ਚੰਗੇ ਕੰਮਾਂ 'ਚ ਲੱਗੇ ਰਹਿਣਗੇ, ਨਸ਼ਿਆਂ 'ਚ ਨਹੀਂ ਫਸਣਗੇ, ਚੰਗੇ ਰਾਹ ਤੇ ਰਹਿਣਗੇ। ਔਰ ਇੱਕ ਵਾਰ ਜ਼ੋਰਦਾਰ ਤਾੜੀਆਂ ਸੁਰੇਸ਼ ਗੋਇਲ ਜੀ ਲਈ ਵੀ। ਭਾਈ, ਜਦੋਂ ਕਿਸੇ ਮੰਦਰ ਦੀ ਜ਼ਿੰਮੇਵਾਰੀ ਕਿਸੇ ਚੰਗੇ ਸੱਜਣ ਤੇ ਹੁੰਦੀ ਹੈ, ਅੱਜ ਤਾਂ ਸਾਡੇ 10 ਫੇਸ ਵਾਲੇ ਭਰਾ ਵੀ ਖੜੇ ਨੇ ਇੱਥੇ, ਮੰਦਰ ਦੇ ਪ੍ਰਧਾਨ ਨੇ 10 ਫੇਸ ਦੁਰਗਾ ਮਾਤਾ ਮੰਦਰ, ਰਜੇਸ਼ ਸ਼ਰਮਾ ਜੀ, ਇਹਨਾਂ ਲਈ ਵੀ ਤਾੜੀਆਂ ਮਾਰੋ। ਹੁਣੇ ਇਸ ਤੋਂ ਪਹਿਲੇ ਜਿਹੜੀ ਕਥਾ ਸ਼ੁਰੂ ਹੋਈ ਹੈ, ਇਸ ਤੋਂ ਪਹਿਲੇ 10 ਫੇਸ ਕਥਾ ਹੋਈ ਸੀ। ਮੈਂ ਇਹ ਸਾਰੀਆਂ ਗੱਲਾਂ ਇਸ ਕਰਕੇ ਕਹਿ ਰਿਹਾ, ਮੈਂ 2 ਮਿੰਟ ਵੱਧ ਲੈ ਲੈਣੇ ਆ। ਭਾਗਵਤ ਕਥਾ ਅਸੀਂ ਕਿੰਨੇ ਜੋਸ਼ ਨਾਲ ਚੱਲ ਰਹੀ, ਕਿੰਨੇ ਜੋਸ਼ ਨਾਲ ਸੁਣਦੇ ਆ। ਮੇਰੇ ਕਿੰਨੀਆਂ ਭੈਣਾਂ ਮਾਤਰ ਸ਼ਕਤੀ ਇੱਥੇ ਬੈਠੀ ਹੈ, ਜਿਹੜੀ ਮਥੁਰਾ ਵਰਿੰਦਾਵਨ ਜਾ ਕੇ ਆਏ ਨੇ, ਹੱਥ ਖੜਾ ਕਰਨਗੇ। ਉਲਟਾ ਕਰ ਲਓ, ਜਿਹੜੇ ਨਹੀਂ ਗਏ ਉਹ ਹੱਥ ਖੜਾ ਕਰਨਗੇ। ਠੀਕ ਗੱਲ ਹੈ। ਦੇਖੋ ਪ੍ਰਧਾਨ ਜੀ, ਸੁਰੇਸ਼ ਜੀ, ਬੱਸ ਦਾ ਇੰਤਜ਼ਾਮ ਕਰੋ। ਉਹ ਬੱਸ ਦਾ ਖਰਚਾ ਮੈਂ ਦਊਂਗਾ। ਪਰ ਮੇਰੀਆਂ ਭੈਣਾਂ ਦੇਖੋ, ਤੁਹਾਨੂੰ ਪ੍ਰਮਾਤਮਾ ਭਗਵਾਨ ਕ੍ਰਿਸ਼ਨ ਨੂੰ ਹਾਜ਼ਰ ਨਾਜ਼ਰ ਰੱਖ ਕੇ ਤੁਸੀਂ ਇਹ ਸ਼ਿਓਰ ਇਸ ਚੀਜ਼ ਦੀ ਪੱਕਾ ਕਰਨਾ ਕਿ ਜਿਹੜੀ ਭੈਣ ਮਥੁਰਾ ਵਰਿੰਦਾਵਨ ਨਹੀਂ ਗਈ, ਉਹੀ ਉਸ ਬੱਸ 'ਚ ਬੈਠੇ। ਤੁਸੀਂ ਦੂਜੀ ਵਾਰ ਦਾ ਲਾਲਚ ਨਾ ਕਰ ਲਿਓ, ਠੀਕ ਹੈ ਨਾ? ਜਦੋਂ ਇਹ ਸਾਰੀਆਂ ਜਾਣਗੀਆਂ ਇੱਕ ਵਾਰੀ, ਫੇਰ ਆਪਾਂ ਸਾਰਿਆਂ ਨੂੰ ਦੁਬਾਰਾ ਲੈ ਕੇ ਚੱਲਾਂਗੇ। ਮੈਂ ਮਥੁਰਾ ਵਰਿੰਦਾਵਨ ਦਾ ਇਸ ਲਈ ਪੁੱਛਿਆ ਕਿ ਭਾਗਵਤ ਕਥਾ ਚੱਲ ਰਹੀ ਹੈ, ਭਗਵਾਨ ਕ੍ਰਿਸ਼ਨ ਦੇ ਦਿੱਤੇ ਹੋਏ ਉਪਦੇਸ਼ ਅਸੀਂ ਸੁਣ ਰਹੇ ਹਾਂ ਔਰ ਕਿੰਨਾ ਆਨੰਦਮਈ ਮਾਹੌਲ ਹੈ। ਪਰ ਜਿੱਥੇ ਭਗਵਾਨ ਕ੍ਰਿਸ਼ਨ ਦਾ ਜਨਮ ਹੋਇਆ, ਉਹਦੇ ਹਾਲਾਤ ਪਤਾ ਕਿਸੇ ਨੂੰ ਕਿਹੋ ਜਿਹੇ ਨੇ ਜਨਮ ਸਥਾਨ ਦੇ? ਉਹੀ ਨੇ ਜੋ ਰਾਮ ਲੱਲਾ ਦੇ ਜਨਮ ਸਥਾਨ ਦੇ ਸੀਗੇ।
ਸੋ ਤੁਹਾਨੂੰ ਅੱਜ ਮੇਰੇ ਨਾਲ ਤੁਸੀਂ ਸਾਰਿਆਂ ਨੇ ਇੱਕ ਵਚਨ ਦੇਣਾ ਹੈ, ਪ੍ਰਣ ਕਰਨਾ ਹੈ। ਦੋਨੋਂ ਮੁੱਠੀਆਂ ਬੰਦ, ਹੱਥ ਖੜੇ ਕਰ ਲਓ। ਮੇਰੇ ਨਾਲ ਪ੍ਰਣ ਕਰਨਾ ਹੈ। ਸਾਰੇ ਕਰੋ ਬਈ, ਹੱਥ ਤੇ ਖੜੇ ਕਰਨੇ ਪੈਣੇ ਆ। ਜਿਹਨੇ ਨਹੀਂ ਕਰਨਾ, ਉਹ ਕਰ ਲਓ ਥੱਲੇ, ਮੈਨੂੰ ਕੋਈ ਇਤਰਾਜ਼ ਨਹੀਂ। ਪ੍ਰਣ ਕਰਨਾ ਪੈਣਾ ਹੈ। ਜਦੋਂ ਵੀ ਅਰਦਾਸ ਕਰੋਗੇ, ਇਹ ਅਰਦਾਸ ਕਰੋਗੇ ਕਿ ਜਿੰਨਾ ਭਵਯ ਰਾਮ ਮੰਦਿਰ ਭਗਵਾਨ ਰਾਮ ਦੇ ਜਨਮ ਸਥਾਨ ਤੇ ਬਣਿਆ, ਓਨਾ ਹੀ ਭਵਯ ਕ੍ਰਿਸ਼ਨ ਮੰਦਿਰ ਭਗਵਾਨ ਕ੍ਰਿਸ਼ਨ ਦੇ ਜਨਮ ਸਥਾਨ ਤੇ ਵੀ ਬਣੇ। ਤਦ ਤੱਕ ਤੁਸੀਂ ਅਰਦਾਸ ਕਰਨੀ ਬੰਦ ਨਹੀਂ ਕਰਨੀ। ਭੈਣਾਂ ਦੀ ਗੱਲ ਰੱਬ ਸੁਣਦਾ ਹੈ। ਭੈਣਾਂ ਦੀ ਗੱਲ ਰੱਬ ਬੜੇ ਪਿਆਰ ਨਾਲ ਸੁਣਦਾ ਹੈ, ਕਿਉਂਕਿ ਭੈਣਾਂ ਨੇ ਜਾਨ ਨਹੀਂ ਛੱਡਣੀ ਤਦ ਤੱਕ। ਮੇਰੀ ਭੈਣ ਹੱਸੀ ਜਾਂਦੀ ਹੈ। ਭੈਣਾਂ ਨੇ ਢੋਲਕੀ ਵਜਾਈ ਜਾਣੀ ਹੈ, ਰੱਬ ਦੇ ਅੱਗੇ ਤਦ ਤੱਕ ਅਰਦਾਸ ਕਰੀ ਜਾਣੀ ਹੈ, ਰੋਜ਼ ਕੀਰਤਨ ਕਰਨਾ ਹੈ। ਤੇ ਜਿੱਦਾਂ ਅਯੋਧਿਆ ਵਿੱਚ ਆਸ਼ੀਰਵਾਦ ਮਿਲਿਆ, ਏਦਾਂ ਮਥੁਰਾ ਜਨਮ ਸਥਾਨ ਤੇ ਵੀ ਆਸ਼ੀਰਵਾਦ ਮਿਲੇ, ਕਿਉਂਕਿ ਜਦ ਤੱਕ ਉੱਥੇ ਭਵਯ ਕ੍ਰਿਸ਼ਨ ਮੰਦਿਰ ਨਹੀਂ ਬਣਦਾ, ਅਸੀਂ ਭਾਗਵਤ ਕਥਾਵਾਂ ਕਰਾ ਤੇ ਰਹੇ ਹਾਂ, ਪਰ ਮਨ ਵਿੱਚ ਟੀਸ ਹੈ। ਸੋ ਮੈਂ ਇੱਕ ਵਾਰੀ ਫੇਰ ਤੋਂ ਸਾਡੇ ਆਚਾਰਿਆ ਰਤੂਲੀ ਜੀ ਦਾ ਬਹੁਤ ਧੰਨਵਾਦੀ ਹਾਂ ਕਿ ਜਿਹੜਾ ਕੰਮ ਕਰ ਰਹੇ ਨੇ, ਜਿਹੜੀ ਇਹ ਗੰਗਾ ਗਿਆਨ ਦੀ ਵਹਾ ਰਹੇ ਨੇ, ਜਿਸ ਤਰੀਕੇ ਨਾਲ ਘਰ ਘਰ ਭਾਗਵਤ ਦੇ ਰਾਹੀਂ ਭਗਵਾਨ ਕ੍ਰਿਸ਼ਨ ਦਾ ਸੰਦੇਸ਼ ਪਹੁੰਚਾ ਰਹੇ ਨੇ, ਪਰਮਾਤਮਾ ਇਹਨਾਂ ਨੂੰ ਹੋਰ ਅੱਗੇ ਲੈ ਕੇ ਜਾਵੇ ਔਰ ਤੁਹਾਡੇ ਸਾਰੇ ਆਈ ਹੋਈ ਮੇਰੀਆਂ ਭੈਣਾਂ, ਮੇਰੇ ਸਾਥੀਆਂ ਦੀ ਮਨੋਕਾਮਨਾਵਾਂ ਪੂਰੀਆਂ ਹੋਣ, ਤੁਹਾਡੇ ਬੱਚੇ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਕਰਨ। भारत माता की वंदे, जय हिंद, जय भारत।